ਮੱਝਾਂ ਗਾਵਾਂ ਨੂੰ ਮੋਟੀਆਂ ਤਕੜੀਆਂ ਕਰਨ ਦਾ No.1 ਦੇਸੀ ਫਾਰਮੂਲਾ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ, ਜਿਹੜੇ ਵੀ ਭਰਾ ਕਹਿੰਦੇ ਆ ਕਿ ਸਾਡੇ ਪਸ਼ੂ ਆ ਜਿਹੜੇ ਮੋਟੇ ਤਕੜੇ ਨਹੀਂ ਹੁੰਦੇ ਹੈਗੇ ਤੇ ਅਸੀਂ ਖੁਰਾਕ ਵੀ ਬਹੁਤ ਪਾ ਪਾ ਕੇ ਦੇਖ ਲਈ ਤੇ ਫਿਰ ਵੀ ਜਿਹੜੇ ਸਾਡੇ ਪਸ਼ੂ ਆ ਲਿੱਸੇ ਹੀ ਹੋਈ ਜਾਂਦੇ ਆ ਦਿਨੋਂ ਦਿਨ ਤੇ ਮੋਟੇ ਤਕੜੇ ਨਹੀਂ ਹੁੰਦੇ ਹੈਗੇ। ਜੇ ਕੋਈ ਵੀ ਆਪਾਂ ਖੁਰਾਕ ਪਾਉਣੇ ਆ, ਉਹਦੇ ਨਾਲ ਪਸ਼ੂ ਦੁੱਧ ਵਧਣ ਲੱਗ ਜਾਂਦਾ, ਪਰ ਮੋਟਾ ਨਹੀਂ ਹੁੰਦਾ ਹੈਗਾ। ਤੇ ਤੁਹਾਨੂੰ ਦੱਸਾਂਗੇ ਕੀ ਕੀ ਚੀਜ਼ਾਂ ਲੈਣੀਆਂ ਜਿਹਦੇ ਨਾਲ ਪਸ਼ੂ ਤੁਹਾਡਾ ਪੂਰਾ ਤਕੜਾ, ਮੋਟਾ ਤਕੜਾ ਹੋ ਜਾਊਗਾ, ਨਾਲੇ ਦੁੱਧ ਵੀ ਵਧੂਗਾ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ, ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜੇ ਵੀ ਪਹਿਲਾਂ ਤੁਸੀਂ ਖੁਰਾਕ ਪਾਉਣੇ ਹੋ, ਉਹ ਜੇ ਤੁਸੀਂ ਦੁੱਧ ਦੇ ਹਿਸਾਬ ਨਾਲ 2.5 ਕਿਲੋ ਦੁੱਧ ਮਗਰ ਕਿਲੋ ਖੁਰਾਕ ਪਾਉਣੇ ਹੋ, ਤਾਂ ਉੱਥੇ ਤੁਹਾਨੂੰ ਖੁਰਾਕ ਜਿਹੜੀ ਥੋੜ੍ਹੀ ਵਧਾਉਣੀ ਪਊਗੀ, ਅੱਧਾ ਕਿਲੋ ਜਾਂ ਕਿਲੋ ਖੁਰਾਕ ਵਧਾ ਦਿਓ। ਤੇ ਨਾਲ ਤੁਸੀਂ ਦੇਣੀ ਆ ਮੜੱਪਾਂ ਵਾਲੀ, ਜੀਆਂ ਵਾਲੀ ਗੋਲੀ ਪਸ਼ੂ ਨੂੰ। ਜੇ ਤੁਹਾਡਾ ਪਸ਼ੂ ਗੱਭਣ ਹੈ ਤਾਂ ਗੱਭਣ ਵਾਲੀ ਲਿਆ ਕੇ ਦੇਣੀ ਹੈ, ਜੇ ਤੁਹਾਡਾ ਪਸ਼ੂ ਹਜੇ ਗੱਭਣ ਨਹੀਂ ਹੈਗਾ ਤਾਂ ਤੁਸੀਂ ਉਹ ਗੋਲੀ ਲਿਆ ਕੇ ਦੇਣੀ ਆ ਫੰਡਰ ਵਾਲੀ। ਤੇ ਜੇ ਤੁਹਾਡੇ ਕੋਲੇ ਹੈਗਾ ਛੋਟਾ ਕਾਫ, ਕੋਈ ਕਮਜ਼ੋਰ ਹੈਗਾ, ਲਿੱਸਾ ਹੈਗਾ, ਉਹਨੂੰ ਵੀ ਦੇਣੀ ਹੈ ਇਹ ਖੁਰਾਕ, ਤੁਸੀਂ ਉਹਨੂੰ ਵੀ ਦੇ ਸਕਦੇ ਹੋ। ਉਹਦੀ ਵੀ ਤੁਸੀਂ ਕੀ ਕਰਨਾ, ਜੀਆਂ ਵਾਲੀ ਉਹਨੂੰ ਵੀ ਗੋਲੀ ਦੇਣੀ ਦੇਣੀ ਆ, ਕਿਉਂਕਿ ਜੀਆਂ ਵਾਲੀ ਗੋਲੀ ਦਾ ਮਤਲਬ ਇਹ ਹੁੰਦਾ ਕਿ ਪਸ਼ੂ ਦੀ ਖੁਰਾਕ ਆ ਜਿਹੜੀ ਉਹ ਜੀ ਖਾਈ ਜਾਂਦੇ ਆ। ਜੇ ਆਪਾਂ ਖੁਰਾਕ ਨੂੰ ਕਿਲੋ ਪਾਉਣੇ ਆ, ਕਿਲੋ ਚੋਂ ਲਗਭਗ ਉਹ 50 ਤੋਂ 60% ਜੀ ਖਾ ਜਾਂਦੇ ਆ ਤੇ 30 ਤੋਂ 40% ਜਿਹੜੀ ਆਪਣੇ ਪਸ਼ੂ ਨੂੰ ਲੱਗਦੀ ਆ। ਤੇ ਉਹਦੇ ਕਾਰਨ ਆਪਾਂ ਨੂੰ ਇਹ ਲੱਗਦਾ ਕਿ ਆਪਾਂ ਖੁਰਾਕ ਬਹੁਤ ਪਾਈ ਜਾਂਦੇ ਆ ਤੇ ਪਰ ਆਪਣੇ ਪਸ਼ੂ ਨੂੰ ਲੱਗਦੀ ਨਹੀਂ ਹੈਗੀ। ਤੇ ਜੇ ਤੁਸੀਂ ਡੀਵਾਰਮਿੰਗ ਯਾਨੀ ਦੀ ਜੀਆਂ ਵਾਲੀ ਗੋਲੀ ਹਰ ਵੱਡੇ ਪਸ਼ੂ ਨੂੰ 3 ਮਹੀਨੇ ਤੋਂ ਦੇਈ ਚੱਲੋਗੇ, ਨਾਲੇ ਤਾਂ ਇਹਦੇ ਇਹ ਫਾਇਦੇ ਆ ਕਿ ਤੁਹਾਡੇ ਪਸ਼ੂ ਦੇ ਦੁੱਧ 'ਚੋਂ ਸਮੈਲ ਨਹੀਂ ਆਉਂਦੀ, ਪਸ਼ੂ ਨੂੰ ਜਿੰਨੀ ਵੀ ਖੁਰਾਕ ਪਾਉਂਗੇ ਤੁਹਾਨੂੰ ਉਹ ਲੱਗੂਗੀ, ਠੀਕ ਹੈ ਜੀ। ਤੇ ਇਹ ਜਿਹੜੀ ਤੁਸੀਂ ਲਿਆਉਣੀ ਹੈ ਚੀਜ਼, ਇਹ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ। ਇਹ ਲਿਆਉਣੀ ਤੁਸੀਂ ਅੰਬ ਹਲਦੀ। ਤੁਸੀਂ ਬਾਹਲੀ ਇਹ ਮਹਿੰਗੀ ਵੀ ਕੋਈ ਨਹੀਂ ਕਿ ਤੁਸੀਂ ਅੱਧਾ ਕੁ ਕਿਲੋ ਯਾਨੀ ਦੀ 500 ਗ੍ਰਾਮ ਇਹ ਲਿਆ ਕੇ ਤੇ ਪੀਸ ਕੇ ਜਾਂ ਤਾਂ ਉੱਥੋਂ ਹੀ ਤੁਸੀਂ ਉਹ ਕਰ ਲਿਓ, ਪੀਸੀ ਪਿਸਾਈ ਲਿਆਓ ਜਾਂ ਘਰੇ ਲਿਆ ਕੇ ਪੀਸ ਲਿਓ। ਲਿਆ ਕੇ ਤੁਸੀਂ ਕੀ ਕਰਨਾ ਹੈ, ਵੱਡੇ ਪਸ਼ੂ ਨੂੰ ਇੱਕ ਚਮਚਾ ਸਟੀਲ ਦਾ, ਤੇ ਜੇ ਕਾਫ ਨੂੰ ਦੇਣੀ ਹੈ ਤੁਸੀਂ ਇਹੀ ਤਾਂ ਉਹਨੂੰ ਅੱਧਾ ਚਮਚਾ ਦੇਣਾ ਅੰਬ ਹਲਦੀ ਦਾ। ਇਹ ਦੇਣਾ ਕਿਵੇਂ ਆ? ਜਿਹੜੀ ਵੀ ਆਪਾਂ ਖੁਰਾਕ ਪਾਉਣੇ ਆ ਜਾਂ ਘਰ ਦੀ ਫੀਡ ਬਣਾਈ ਹੋਈ ਆ ਤੁਹਾਡੀ, ਜਾਂ ਕਣਕ ਦਾ ਚੌਕਰ ਆ ਜਾਂ ਛੋਲਿਆਂ ਦਾ ਛਿਲਕਾ ਜਾਂ ਕਣਕ ਦਾ ਦਾਣਾ ਗਾ, ਉਹਦੇ ਵਿੱਚ ਹੀ ਤੁਸੀਂ ਇਹ ਮਿਕਸ ਕਰਕੇ ਪਸ਼ੂ ਨੂੰ ਚਾਰਨੀ ਆ। ਤੇ ਚਾਰਨ ਦੇ ਨਾਲ ਨਾਲ ਜਿੰਨੇ ਵੀ ਅੰਦਰ ਇਹਦੇ ਕੋਈ ਵੀ ਆਪਣੇ ਪਸ਼ੂ ਦੇ ਇਨਫੈਕਸ਼ਨ ਹੋਈ ਵੀ ਆ ਜਾਂ ਕੋਈ ਜ਼ਖਮ ਹੋਏ ਵੇ ਆ ਜਾਂ ਕੋਈ ਵੀ ਕਾਰਨ ਆ ਜਿਹੜਾ ਵੀ ਆਪਣੇ ਲੀਵਰ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਜਦੋਂ ਪਸ਼ੂ ਨੂੰ ਖੁਰਾਕ ਲੱਗਣੋਂ ਹਟ ਜਾਂਦੀ ਆ, ਤੇ ਇਹਦੇ ਨਾਲ ਕੀ ਇਹ ਐਂਟੀਬਾਇਓਟਿਕ ਹੁੰਦੀ ਆ। ਇਹਦੇ ਵਿੱਚ ਬਹੁਤ ਤਰ੍ਹਾਂ ਦੇ ਤੱਤ ਆਗੇ ਜਿਹੜੇ ਆਪਣੇ ਪਸ਼ੂ ਨੂੰ ਅੰਦਰੋਂ ਸਹੀ ਕਰਦੇ ਆ।
ਜੇ ਤੁਸੀਂ ਇਹ ਖੁਰਾਕ ਚਾਰਦੇ ਰਹੋਗੇ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂਗਾ। ਤੁਸੀਂ ਪਸ਼ੂ ਨੂੰ ਦੁੱਧ ਵਾਲੇ ਨੂੰ ਵੀ ਦੇ ਸਕਦੇ ਹੋ, ਫੰਡਰ ਨੂੰ ਵੀ ਦੇ ਸਕਦੇ ਹੋ, ਜਦੋਂ ਮਰਜ਼ੀ, ਗਰਮੀ ਵੀ ਸਰਦੀ ਵੀ, ਕਦੋਂ ਦੇ ਦਿਓ ਤੁਸੀਂ, ਕੋਈ ਚੱਕਰ ਨਹੀਂ। ਪਾਣੀ ਤੋਂ ਪਹਿਲਾਂ ਦੇ ਦਿਓ, ਪਾਣੀ ਤੋਂ ਬਾਅਦ ਚ ਦੇ ਦਿਓ, ਤਾਂ ਵੀ ਕੋਈ ਚੱਕਰ ਨਹੀਂਗਾ। ਤੇ ਤੁਸੀਂ ਇਹ ਚੀਜ਼ ਦਿੰਦੇ ਰਹੋਗੇ, ਤੁਹਾਡੇ ਪਸ਼ੂ ਆ ਜਿਹੜੇ ਖੁਰਾਕ ਖਾਣਗੇ ਜਿੰਨੀ ਵੀ ਉਨੀ ਪਸ਼ੂ ਨੂੰ ਲੱਗੂਗੀ। ਤੁਹਾਡੇ ਪਸ਼ੂ ਇਹ ਨਹੀਂ ਪਤਾ ਦੁੱਧ ਵੀ ਵਧਣ ਇਸ ਖੁਰਾਕ ਦੇ ਨਾਲ, ਫੈਟ ਵੀ ਵਧ ਸਕਦੀ ਆ। ਵੀ ਇਹਦੇ ਫਾਇਦੇ ਹੀ ਫਾਇਦੇ ਆ ਜੇ ਤੁਸੀਂ ਇਹ ਵਰਤੀ ਜਾਓਗੇ। ਕੋਈ ਜ਼ਿਆਦਾ ਇਹਦਾ ਖਰਚਾ ਵੀ ਨਹੀਂ ਆਉਂਦਾ ਤੁਹਾਨੂੰ, ਵੱਧ ਤੋਂ ਵੱਧ ਇਹ ਮਹੀਨੇ ਦਾ 100 ਰੁਪਏ ਦਾ ਖਰਚਾ ਆਊਗਾ, ਵੀ ਦਿਨ ਦਾ ਲਾ ਲਓ ਵੀ 5-7 ਰੁਪਈਆਂ ਦਾ ਖਰਚਾ ਆਊਗਾ ਜੇ ਆਇਆ ਤਾਂ। ਤੇ ਅੱਵਲ ਤਾਂ ਇਦੋਂ ਵੀ ਸਸਤੀ ਪਊਗੀ ਇਹ, ਬਾਹਲਾ ਕੋਈ ਫਾਇਦਾ ਬਾਹਲਾ ਨੁਕਸਾਨ ਨਹੀਂ ਹੋਣ ਵਾਲਾ ਇਹਦੇ ਨਾਲ। ਤੇ ਆਪਾਂ ਜਿਵੇਂ ਕਿ ਕੋਈ ਇਨਫੈਕਸ਼ਨ ਹੋ ਜਾਂਦੀ ਆ ਪਸ਼ੂ ਨੂੰ, ਆਪਾਂ ਟੀਕਾ ਭਰਾਉਣੇ ਆ ਜਾਂ ਦਵਾਈ ਧਰਾਉਣੇ ਆ, ਉਹ ਆਪਣੇ ਜ਼ਿਆਦਾ ਪੈਸੇ ਲੱਗ ਜਾਂਦੇ ਆ। ਜੇ ਤੁਸੀਂ ਇਹ ਪਸ਼ੂ ਨੂੰ ਦਿੰਦੇ ਰਹੋਗੇ ਤਾਂ ਤੁਹਾਡੇ ਪਸ਼ੂ ਦੇ ਵਿੱਚ ਕਦੇ ਵੀ ਇਨਫੈਕਸ਼ਨ ਨਹੀਂ ਬਣੂਗੀ, ਬੱਚੇਦਾਨੀ ਦੇ ਵਿੱਚ ਜਾਂ ਕੋਈ ਪੇਟ ਦੇ ਵਿੱਚ ਜਾਂ ਕੋਈ ਹੋਰ ਦਿੱਕਤ ਨਹੀਂ ਆਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।